ਫੋਨ ਇਨਵਾਲਵ ਇਹ ਰਾਤ ਸਾਨੂੰ 12 ਵਜੇ 50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਹੈ ਐਮਰਜੈਂਸੀ ਦੇ ਰਿਸਪੌਂਸ ਸਿਸਟਮ ਤੇ ਚੌਕੀ ਚਾਰ ਦੇ ਐਸਐਸਓ ਸਾਹਿਬ ਜਿਹੜਾ ਮਾਨਜੋ ਸਾਡੇ ਐਸਐਸਪੀ ਸਾਹਿਬ ਅਸ਼wini ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ ਤੇ ਸਪੋਰਟ ਵੇਸਟ ਕਰਦੇ ਸਾਨੂੰ ਦੇ ਤੌਹਿਆਂ ਸੀ ਜਿਹਦੇ ਤੇ ਚੱਲਦੇ ਜਦੋਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ERB ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ-ਤਿੰਨ ਮਿੰਟ ਬਾਅਦ ਇਸੇ ਤੋਂ ਸਾਰੇ ਮੌਕੇ ਤੇ ਆ ਗਏ ਸੀ ਮੌਕੇ ਤੇ ਆ ਕੇ ਜਿਹੜਾ ਦੋਨੋਂ ਕਜਨਸੀ ਆਪਸ ਦੇ ਵਿੱਚ ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਡੀਏਟਲੀ ਨਹੀਂ ਮੌਕੇ ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਚਮਕੌਰ ਸਿੰਘ ਨੂੰ ਆ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗoing on ਹੈ ਪਰ ਚਾਦਰ ਜ਼ਿਕਰ ਗੈਡੀ ਅਗਲੀ ਤਤਤੀਸ਼ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ ਦੋਵੇਂ ਕਿੱਦਾਂ ਆਪਸ ਵਿੱਚ ਮਲੇ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧੇਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ ਲੁਧੇਣਾ ਸਾਈਡ ਇਹ ਦੋਨਾਂ ਇੱਕ ਦੂਜੇ ਦੇ ਨਾਲ ਦੀ ਰੰਜਿਸ਼ ਵਾਜੀ ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਪਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਰੋਕ ਲਈ ਦੋਨੋਂ ਨੇ ਝਗੜਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕੁਰਬਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਵਾਲ ਸਿੰਘ ਦੀ ਜਿਹੜੀ ਆ ਜਿਹੜਾ 52 ਈਅਰ 올ਡ ਦੀ ਡੈਥ ਹੋ ਗਈ ਹੈ ਜਿਹੜਾ ਚੰਕੌਰ ਸਿੰਘ ਦੀ 36 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਸੀ ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ ਰਿਸ਼ਵਾਲ ਸਿੰਘ ਦੇ ਗਨਾਂ ਇਹ ਦੋਨੇ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਚੰਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗੁਮਾਨ ਪਰ ਪੈਂਦਾ ਮਜੀਠੇ ਜ਼ਿਲ੍ਹੇ ਵਿੱਚ ਕਿਹਨਾਂ ਤੋਂ ਮੇਰਾ ਡਾਕਟਰ ਇੱਥੇ ਹੀ ਆ ਜੀ ਤਾਂ ਉਹ ਇਕਰਾਰ ਡੈੱਡ ਬੋਡੀ ਆਈ ਹੈ ਕਿ ਕਿਸ ਰਾਹ ਦੇ ਕਿੰਨੀ ਘੁੰਮਦੇ ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:00 ਦੇ 10 ਮਿੰਟ ਦੇ ਆਈ ਸੀ ਫੇਰੇ ਜੀ ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ ਜਿਵੇਂ ਪੁਲਿਸ ਨੇ ਸੰਨ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਜਾ ਰਿਹਾ ਕਿ ਮਰਡਰ ਹੋਇਆ ਹੈਗਾ 4:00 ਦੇ ਕਰੀਬ ਦੱਸਿਆ ਗਿਆ ਤੇ ਨਾਮ ਰੁਸ਼ਪਾਕ ਸਿੰਘ ਹੈ ਜੀ ਇਹਦਾ ਨਾਮ ਵੀਰ ਸਿੰਘ थे चालीस साल देखो तकरीबन उम्र तीन लाख भी इंजीनियरों को ब्रॉडडेड सर्दी को था ब्रॉडडेड ऐसी बाकी वो रहा पोस्टमार्टम की तेजावगई जो भी इंजीनियर से करा फिर कुछ बोला किसे चीज़ न मारे किस चीज़ न मारे इधर वाले हज़िद कोई कुछ नहीं कहेगा कोई हो भी है, है ना इधर एंटी पार्टी कैसा कर रहे है ਉਹਦੇ ਥੋੜੀ ਬੋਤੀ ਸੱਟਾਂ ਹੈਗੀਆਂ ਨੇ ਕੀ ਲੱਗਦਾ ਜ਼ਰਾ ਇਸ ਚੀਜ਼ ਨਾਲ ਮਰੇ ਉਹ ਬਸਨੀ ਉਹ ਅਸਲ ਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ ਬਾਕੀ ਅਸੀਂ ਉਹਦੇ ਹਸਾਮਾ ਚੱਲਾਂਗੇ ਨਾਰਮਲ ਲੱਗਦਾ ਜੀ ਨਹੀਂ ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ ਕੀ ਜੇ ਸਰਕਾਰ ਨੂੰ ਜਣਾ ਨਹੀਂ ਗਿਆ ਕੀਤਾ ਦੋਸਤ ਇਹਦੇ ਬਾਰੇ ਕੋਈ ਇਨਫਰਮੇਸ਼ਨ